ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਆਪਣੇ ਆਪ ਨੂੰ ਨਹੀਂ ਕਹਿੰਦੇ Ann Daata, ਇਹ ਮਾਲਕ ਨੇ ਸਾਨੂੰ ਵਰ ਦਿੱਤਾ ਵੀ ਕਿਸਾਨ ਜਿਹੜਾ ਇੱਕ Ann Daata. ਅਸੀਂ ਤਾਂ ਕੌਣ ਹੁੰਦੇ ਆ ਕਿਸੇ ਨੂੰ ਕੋਈ ਖਾਣਾ ਦੇਣ ਵਾਲੇ? ਉਹਦਾ ਮਾਲਕ ਹੀ ਕਰਾਉਂਦਾ, ਉਹ ਮਾਲਕ ਨੇ ਸਾਨੂੰ ਨਾਂ ਦਿੱਤਾ ਆ। ਤੇ ਮੈਂ ਕੁਝ ਤੁਹਾਨੂੰ ਦਿਖਾਉਣ ਲੱਗਾ ਵੀ ਅਸੀਂ ਅੱਜ ਕਣਕ ਦੀ ਬਿਜਾਈ ਕਰ ਰਹੇ ਸੀਗੇ ਤੇ ਆਹ ਦੇਖੋ, ਛੋਟੇ ਛੋਟੇ ਜੀਵ ਜਿਹੜੇ ਉਹ ਆਪਣਾ ਹਿੱਸਾ ਲੈ ਕੇ ਜਾ ਰਹੇ ਸਾਡੇ ਖੇਤ ਵਿੱਚੋਂ। ਜੋ ਛੱਟਾ ਦਿੱਤਾ ਸੀਗਾ, ਦਾਣੇ ਦਾ ਛੱਟਾ ਦਿੱਤਾ, ਉਹਦੇ ਵਿੱਚੋਂ ਦੇਖੋ ਆਪਣਾ ਹਿੱਸਾ ਲੈ ਕੇ, ਇਹ ਆਪਣਾ ਹਿੱਸਾ ਲੈ ਕੇ ਜਾ ਰਹੇ ਆ। ਇਹ ਮਾਲਕ ਨੇ ਜਿਹੜਾ ਇੱਕ ਕਿਸਾਨ ਨੂੰ ਵਰ ਦਿੱਤਾ ਵੀ ਇਹ ਜਿਹੜਾ ਕਿਸਾਨ ਹੈਗਾ ਇੱਕ Ann Daata ਆ, ਉਹ ਉਹ ਮਾਲਕ ਨੇ ਹੀ ਵਰ ਦਿੱਤਾ ਆ। ਬਾਕੀ ਦੇਖੋ, ਜੋ ਜ਼ਿਮੀਂਦਾਰ ਹੈਗੇ ਆ, ਉਹ ਉਹਨਾਂ ਦੇ ਕੋਲੋਂ ਹਰ ਇੱਕ ਤਰ੍ਹਾਂ ਦਾ ਜੀਅ, ਛੋਟਾ ਛੋਟਾ ਜੀਅ, ਹਰ ਇੱਕ ਤਰ੍ਹਾਂ ਦਾ ਜੀਅ ਜਿਹੜਾ ਹੈਗਾ ਉਹ ਆਪਣਾ ਹਿੱਸਾ ਲੈ ਹੀ ਲੈਂਦਾ ਆ ਕਿਸੇ ਰੂਪ ਵਿੱਚ। ਦੇਖੋ, ਮਾਲਕ ਦੇ ਕੰਮ ਹੈਗੇ ਆ। ਤੇ ਤੇ ਅਸੀਂ ਇਹ ਛੱਟਾ ਦੇ ਰਹੇ ਸੀ ਤੇ ਦੇਖੋ ਕਿੰਨੇ ਆਪਣੇ ਜੀਵ ਆਪਣਾ ਹਿੱਸਾ ਲੈ ਕੇ ਜਾ ਰਹੇ ਆ। ਬਾਕੀ ਹਮੇਸ਼ਾ ਕੋਸ਼ਿਸ਼ ਕਰੋ ਵੀ ਜਿਹੜਾ Ann Daata ਹੈਗਾ ਆ, ਉਹ ਸਿਰਫ ਇੱਕ ਇਨਸਾਨ ਨੂੰ ਨਹੀਂ ਖਾਣ ਨੂੰ ਦਿੰਦਾ, ਉਹ ਹਰ ਇੱਕ ਤਰ੍ਹਾਂ ਦਾ ਜੀਵ ਉਹਦੇ ਕੋਲੋਂ ਦਾਣੇ ਵਗੈਰਾ ਜਾਂ ਉਹ ਆਪਣੀ ਖੁਰਾਕ, ਉਹ ਜਿਹੜਾ ਹਰ ਇੱਕ ਤਰ੍ਹਾਂ ਦਾ ਜੀਵ ਜਿਹੜਾ ਉਹ ਇਹ ਕਿਸਾਨ ਦੇ ਕੋਲੋਂ ਲੈਂਦਾ। ਇਸ ਕਰਕੇ ਹਮੇਸ਼ਾ ਕੋਸ਼ਿਸ਼ ਕਰੋ ਵੀ ਜਿਹੜਾ ਕਿਸਾਨ ਆ ਉਹਦੀ ਇੱਜ਼ਤ ਕਰਿਆ ਕਰੋ। ਉਹ ਕਿਸਾਨ ਸਿਰਫ ਇੱਜ਼ਤ ਹੀ ਮੰਗਦਾ ਵੀ ਹੋਰ ਕਿਸਾਨ ਕਿਸੇ ਕੋਲ ਕੁਛ ਨਹੀਂ ਮੰਗਦਾ। ਉਹ ਲੋਕਾਂ ਨੂੰ ਖਾਣੇ ਦੇਣ ਦੇ ਬਦਲੇ ਸਿਰਫ ਇੱਜ਼ਤ ਮੰਗਦਾ ਵੀ ਮੈਨੂੰ ਇੱਜ਼ਤ ਇੱਜ਼ਤ ਦੀ ਜ਼ਿੰਦਗੀ ਦਿੱਤੀ ਜਾਵੇ। ਹੋਰ ਬਾਕੀ ਤੁਹਾਡੇ ਕੀ ਵਿਚਾਰ ਆ, ਆਪਣੇ ਕਮੈਂਟਾਂ ਵਿੱਚ ਦੱਸਣਾ। ਮਿਹਰਬਾਨੀ, ਸਤਿ ਸ਼੍ਰੀ ਅਕਾਲ।